ਵਾਹਿਗੁਰੂ ਜਪ ਕੇ ਦੇਖ ਲੈ, ਵਾਹਿਗੁਰੂ ਜਪ ਕੇ ਦੇਖ ਲੈ। ਤੈਨੂੰ ਟੋਟ ਕਦੇ ਨਾ ਆਵੇ, ਜਿਨ੍ਹਾਂ ਨੇ ਹਰੀ ਨਾਮ ਜਪਿਆ, ਉਹਨੂੰ ਟੋਟ ਕਦੇ ਨਾ ਆਵੇ, ਜਿਨ੍ਹਾਂ ਨੇ ਹਰੀ ਨਾਮ ਜਪਿਆ। ਉਹਨੂੰ ਟੋਟ ਕਦੇ ਨਾ ਆਵੇ, ਕਦੇ ਨਾ ਆਵੇ, ਜਿਨ੍ਹਾਂ ਨੇ ਹਰੀ ਨਾਮ ਜਪਿਆ, ਉਹਨੂੰ ਟੋਟ ਕਦੇ ਨਾ ਆਵੇ, ਜਿਨ੍ਹਾਂ ਨੇ ਹਰੀ ਨਾਮ ਜਪਿਆ। ਹਰ ਕੇ ਸਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰੀ ਦੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰ ਕੇ ਚਰਨ ਰਸਾਇਣ ਜੀ, ਜੋ ਜੋ ਮੰਗੈ ਸੋਈ ਸੋਈ ਪਾਵੈ। ਹਰੀ ਦੇ ਚਰਨ ਰਸਾਇਣ, ਰਸਾਇਣ ਉਹ ਕਹਿੰਦੇ ਆ ਜਿਹੜੀ ਅੱਠ ਧਾਤਾਂ ਨੂੰ ਵੀ ਲਾ ਦੋ, ਕਹਿੰਦੇ ਪਾਰਸ ਹੁੰਦਾ, ਪਾਰਸ ਅੱਠ ਧਾਤਾਂ ਨੂੰ ਲਾ ਦੋ, ਸੋਨਾ ਬਣਾ ਦਿੰਦਾ। ਪਰ ਰਸਾਇਣ ਜੋ ਜੋ ਮੰਗੋਗੇ ਤਾਂ ਸੋਨਾ ਹੀ ਬਣਾਉਂਦਾ, ਪਰ ਉਹੀ ਚੀਜ਼ ਮਿਲ ਜਾਂਦੀ ਆ। ਆਪਣੇ ਮੁਰਸ਼ਿਦ ਤੋਂ ਮੰਗ ਕੇ ਦੇਖੋ, ਮੰਗ ਕੇ ਦੇਖੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਾਨੂੰ ਮੰਗਣਾ ਆਉਂਦਾ ਹੋਵੇ, ਗੁਰੂ ਨੂੰ ਮਨਾਉਣਾ ਆਉਂਦਾ ਹੋਵੇ। ਆਓ ਇੰਨਾ ਹੀ ਸਮਾਂ ਆਪਾਂ ਪ੍ਰਵਾਨ ਕਰੀਏ। ਜੇ ਕਿਸੇ ਨੂੰ ਕੋਈ ਚੰਗੀ ਮਾੜੀ ਗੱਲ ਲੱਗੀ, ਇੱਥੇ ਹੀ ਛੱਡ ਦਿਓ, ਚੰਗੀ ਗੱਲ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਨਾਮ ਜਪਿਓ, ਆ ਕੇ ਮੈਨੂੰ 10 ਦਿਨ 5 ਦਿਨਾਂ ਬਾਅਦ ਦੱਸਿਓ ਵੀ ਸਾਡੇ 'ਚ ਕੀ ਚੇਂਜ ਆਇਆ, ਕਿੰਨਾ ਸਾਡੇ 'ਚ ਫਰਕ ਪਿਆ। ਫਰਕ ਪਵੇਗਾ, ਜ਼ਰੂਰ ਪਵੇਗਾ। ਅੱਜ ਨਹੀਂ ਕੱਲ੍ਹ ਸਾਡਾ ਜੀਵਨ ਬਦਲ ਜਾਵੇਗਾ।
ਨਾਮ ਨੇ ਤੁਹਾਡਾ ਕਰਨਾ, ਕਿਸੇ ਧਾਗੇ ਤਵੀਤਾਂ ਨੇ ਕੁਛ ਨਹੀਂ ਕਰਨਾ। ਨਾਮ ਨੇ ਤੁਹਾਡਾ ਜੀਵਨ ਬਦਲਣਾ, ਨਾਮ ਨੇ ਤੁਹਾਡੇ ਕਸ਼ਟ ਕੱਟਣੇ ਆ। ਕੋਈ ਐਵੇਂ ਝੂਠੇ ਵਾਅਦੇ ਕਰੀ ਜਾਵੇ, ਪਰ ਤੁਹਾਡੀ ਜ਼ਿੰਦਗੀ ਖਰਾਬ ਆ। ਆਪਾਂ ਨਾਮ ਨਾਲ ਹੀ ਜੁੜਨਾ। ਉਹ ਗੌਸ ਪਾਕ ਦਾ ਜਨਮ ਦਿਨ ਮਨਾ ਰਹੇ ਆ, ਬੜੀ ਖੁਸ਼ੀ ਆ। ਸਾਰਿਆਂ ਨੂੰ ਕਰੋੜ ਕਰੋੜ ਖਰਬ ਖਰਬ ਮੁਬਾਰਕਾਂ। ਗੌਸ ਪਾਕ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਨਾਮ ਦਾ ਸੇਵਾ ਸਿਮਰਨ ਨਾਲ ਜੋੜ ਕੇ ਰੱਖੇ, ਸੱਚੇ ਮਾਰਗ ਤੇ ਚੱਲਣ ਦਾ ਬਲ ਬਖਸ਼ੇ, ਹਰ ਮੈਦਾਨ ਤੁਹਾਡੀ ਫਤਿਹ ਕਰੇ, ਧੀਆਂ ਪੁੱਤਾਂ ਦੀਆਂ ਦਾਤਾਂ ਦੇਵੇ, ਕੰਮ ਕਾਰ 'ਚ ਵਾਧਾ ਪਾਵੇ, ਹਰ ਮੈਦਾਨ ਫਤਿਹ ਕਰੇ, ਮਕਾਨ ਦੇਵੇ, ਸਭ ਨੂੰ ਚੰਗੀ ਜ਼ਬਾਨ ਦੇਵੇ, ਬੋਲਣ ਨੂੰ ਮਿੱਠੀ ਮਿੱਠੀ, ਨਾਮ ਦਾ ਜਪਣ ਦਾ ਬਲ ਬਖਸ਼ੇ, ਗੁਰੂ ਪੀਰ ਚੰਗਾ ਮਿਲੇ, ਮੁਰਸ਼ਿਦ ਚੰਗਾ ਮਿਲੇ, ਜਿਹੜਾ ਸਾਡੇ ਬੇੜੇ ਪਾਰ ਲਾ ਦੇਵੇ। ਪਖੰਡ ਦੇ ਨਾਲ ਨਹੀਂ ਜੁੜਨਾ, ਪਖੰਡ ਦੇ ਨਾਲ ਸਾਡਾ ਜੀਵਨ ਖਰਾਬ ਕਰ ਲਾਂਗੇ। ਆਪਣੇ ਆਪ ਨੂੰ ਹਿਸਾਬ ਲਾ ਕੇ ਦੇਖਿਓ, ਸਾਡੀ 20 ਸਾਲ ਉਮਰ ਲੰਘ ਗਈ, 30 ਸਾਲ ਲੰਘ ਗਈ, ਅਸੀਂ 30 ਸਾਲ ਦੇ ਵਿੱਚ ਕਿੰਨਾ ਕੁ ਘਾਟਾ ਖਾ ਲਿਆ। ਸਵਾਸ ਓਨੇ ਹੀ ਆ, ਨਾ ਵਧਣੇ ਆ ਨਾ ਘਟਣੇ ਆ, ਉਹ ਇੰਨੇ ਹੀ ਸਵਾਸ ਸਾਨੂੰ ਮਿਲੇ ਆ, ਉਹਦੇ ਵਿੱਚ ਹੀ ਅਸੀਂ ਆਪਣਾ ਜੀਵਨ ਸਫਲ ਕਰਕੇ ਜਾਣਾ। ਧੀਆਂ ਪੁੱਤਰ ਪ੍ਰਮਾਤਮਾ ਸਾਡੇ ਪਿਛਲੇ ਕਰਮਾਂ ਦੀ ਦੇਣ ਆ, ਸਾਨੂੰ ਮਿਲ ਹੀ ਜਾਣਾ, ਉਹ ਮਿਲ ਜਾਣੇ ਆ, ਪਰ ਨਾਮ ਸਾਨੂੰ ਗੁਰੂ ਨੇ ਦੇਣਾ। ਆਪਾਂ ਕੋਸ਼ਿਸ਼ ਕਰਨੀ ਹੈ ਇਹਦੀ, ਕਿਉਂਕਿ ਜਿਹੜੀ ਸ਼ਰਾਬ ਆ ਉਹ ਠੇਕੇ ਤੇ ਲਿਜਾਣਾ ਸਾਨੂੰ ਆਪ ਜਾਣਾ ਪੈਂਦਾ, ਜਿਹੜਾ ਦੁੱਧ ਆ ਇਹ ਸਾਧੂ ਸੰਤ ਨਾਮ ਘਰ ਘਰ ਵੰਡਦੇ ਫਿਰਦੇ ਆ। ਮਾੜੀ ਚੀਜ਼ ਸਾਨੂੰ ਨਸ਼ਾ ਪੱਤਾ ਲਿਜਾਣਾ, ਲੈਣ ਜਾਣਾ ਪੈਂਦਾ, ਪਰ ਚੰਗੀ ਚੀਜ਼ ਸਾਨੂੰ ਮਿਲਦੀ ਆ, ਅਸੀਂ ਫੇਰ ਚੰਗੀ ਤੋਂ ਦੂਰ ਨੂੰ ਹੁੰਨੇ ਆ। ਚੰਗੀ ਚੀਜ਼ ਫੜੋ, ਮਾੜੀ ਚੀਜ਼ ਛੱਡ ਦਿਓ। ਦੇਖੋ ਫਿਰ ਆਪਣਾ ਕੈਸਾ ਘਰ ਦੇ ਵਿੱਚ ਰੰਗ ਲੱਗਦਾ, ਘਰ ਦੇ ਵਿੱਚ ਕਮੀ ਕਮੀ ਆਜੂ ਕਿਸੇ ਗੱਲ ਦੀ, ਅੰਨ ਧਨ ਦੇ ਭੰਡਾਰ ਭਰ ਜਾਣਗੇ, ਮਾਇਆ ਦੇ ਭਰ ਜਾਣਗੇ। ਘਰ 'ਚ ਮਾਤਾ ਪਿਤਾ ਦਾ ਸਤਿਕਾਰ ਹੋਊ, ਘਰ 'ਚ ਤੁਹਾਡਾ ਵੀ ਸਤਿਕਾਰ ਹੋਊ, ਘਰ ਵਿੱਚ ਜੀ ਜੀ ਕਹੋਗੇ, ਕਿੱਥੇ ਲੜਾਈ ਝਗੜਾ ਖਤਮ ਹੋ ਜੂ। ਜਿੱਥੇ ਕਲੇਸ਼ ਆ, ਉਹਦੇ ਵਰਗਾ ਨਰਕ ਨਹੀਂ, ਜਿੱਥੇ ਨਾਮ ਜਪਿਆਂ ਦਾ ਏਕਤਾ, ਉਹਦੇ ਵਰਗਾ ਕੋਈ ਸਵਰਗ ਨਹੀਂ ਹੈ। ਨਾਮ ਜਪਾਂਗੇ, ਸਿਮਰਨ ਕਰਾਂਗੇ। ਆਓ ਗੌਸ ਪਾਕ ਦਾ ਆਪਾਂ ਸ਼ਬਦ ਪੜ੍ਹ ਕੇ ਇੱਕ ਆਪਾਂ ਫਿਰ ਸਮਾਪਤੀ ਕਰਦੇ ਹਾਂ। ਜੇ ਕਿਸੇ ਭੈਣ ਭਾਈ ਨੇ ਸ਼ਬਦ ਹੋਰ ਪੜ੍ਹਨਾ, ਪੜ੍ਹ ਸਕਦਾ, ਕਿਉਂਕਿ ਢੋਲਕੀ ਵਾਲਿਆਂ ਨੇ ਵੀ, ਭਾਈ ਸਾਹਿਬ ਨੇ ਜਾਣਾ ਵਾ ਕਿਤੇ ਪ੍ਰੋਗਰਾਮ ਤੇ, ਕੁਲਵੀਰ ਭਾਜੀ ਹੈਗੇ ਆ, ਉਹ ਨਾਲ ਕਰਾ ਦੇਣਗੇ। ਜੈਕਾਰਾ ਪੀਰ ਗੌਸ ਪਾਕ ਸਰਕਾਰ ਦਾ।